ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ Suit ਸਪੈਸ਼ਲ ਰੱਖੜੀ ਸੇਲ ਤੇ ਹੋਣਗੇ। ਵੱਡੇ ਪਨੇ ਦਾ ਆਲ ਓਵਰ ਸਲਬ ਰੇਓਨ ਕਾਟਨ ਦਾ Suit ਰਹੇਗਾ, ਵਿਦਆਊਟ ਦੁਪੱਟਾ ਹੋਣਗੇ ਤੇ ਫਰੰਟ ਵਰਕ ਰਹੇਗਾ। ਇਹ ਵਾਲੇ ਸੂਟਾਂ ਤੇ ਵੀ ਸਪੈਸ਼ਲ ਆਫਰ ਰਹੇਗਾ, ਜਿਸ ਵਿੱਚ ਤੁਹਾਡੇ ਦੋ Suit ਰੈਡੀ ਹੋ ਜਾਣਗੇ। ਇਹਦੇ ਵਿੱਚ ਤੁਹਾਨੂੰ ਦੋ ਢਾਈ ਢਾਈ ਮੀਟਰ ਦੀਆਂ ਕੈਮਰਿਕ ਕਾਟਨ ਦੀਆਂ ਸ਼ਰਟਸ ਮਿਲਣਗੀਆਂ ਤੇ ਇੱਕ ਚਿਕਨ ਵਰਕ ਵਾਲੀ ਦੋ ਮੀਟਰ ਦੀ ਬਾਟਮ ਹੋਏਗੀ। ਦੋ ਸ਼ਰਟਸ ਹੋਣਗੀਆਂ ਤੇ ਇੱਕ ਬਾਟਮ ਰਹੇਗੀ। ਇਹ ਵਾਲੇ Suit ਵੀ ਪਿਓਰ ਕਾਟਨ ਦੇ ਰਹਿਣਗੇ, ਪਲੇਨ ਫੈਬਰਿਕ ਰਹੇਗਾ। ਇਹਨਾਂ ਵਿੱਚ ਕਲਰਸ ਆਪਸ਼ਨ ਬਹੁਤ ਜ਼ਿਆਦਾ ਹੈ। ਇਹਨਾਂ ਨੂੰ ਤੁਸੀਂ ਕਿਸੇ ਵੀ ਪਰਪਸ ਲਈ ਯੂਜ਼ ਕਰ ਸਕਦੇ, ਹੈਂਡ ਪੇਂਟ ਜਾਂ ਐਮਬ੍ਰੋਇਡਰੀ ਕਰਾ ਸਕਦੇ ਹੋ। ਇਹ ਵਾਲੇ ਸੂਟਾਂ ਦੀ ਇੰਨੀ ਜ਼ਿਆਦਾ ਡਿਮਾਂਡ ਹੈ ਕਿ ਇਹ ਦੁਬਾਰਾ ਰੀਸਟਾਕ ਹੋਏ ਨੇ ਤੇ ਕੁਝ ਪ੍ਰਿੰਟਸ ਐਡ ਔਨ ਹੋਏ ਹੈ। ਪਿਓਰ ਕਾਟਨ ਦਾ Suit ਹੈ, ਪ੍ਰਿੰਟਡ ਸ਼ਰਟ ਰਹੇਗੀ, ਪਲੇਨ ਬਾਟਮ ਹੋਏਗੀ, ਸ਼ਿਫੋਨ ਦਾ ਦੁਪੱਟਾ ਰਹੇਗਾ ਤੇ ਵਰਕ ਹੋਏਗਾ। ਕਾਟਨ ਦੀ ਢਾਈ ਮੀਟਰ ਸ਼ਰਟ ਹੋਏਗੀ, ਤਿੰਨ ਮੀਟਰ ਪਲੇਨ ਰਿਓਨ ਦੀ ਬਾਟਮ ਰਹੇਗੀ ਤੇ ਪ੍ਰਿੰਟਡ ਸ਼ਿਫੋਨ ਦਾ ਦੁਪੱਟਾ ਰਹੇਗਾ। ਟੈਬੀ ਸਿਲਕ ਦਾ Suit ਰਹੇਗਾ, ਔਰਗੈਂਜ਼ਾ ਦਾ ਦੁਪੱਟਾ ਹੋਏਗਾ, ਗੋਟਾ ਪੱਤੀ ਦਾ ਵਰਕ ਰਹੇਗਾ ਤੇ ਛੇ ਕਲਰਸ ਦੇ ਵਿੱਚ ਅਵੇਲੇਬਲ ਹੋਏਗਾ। ਇਹ ਵਾਲੇ Suit ਵੀ ਹੈਂਡ ਵਰਕ ਦੇ ਹੋਣਗੇ, ਪਿਓਰ ਸ਼ਿਮਰ ਦਾ Suit ਰਹੇਗਾ, ਔਰਗੈਂਜ਼ਾ ਦਾ ਦੁਪੱਟਾ ਹੋਏਗਾ ਤੇ ਫੋਰ ਸਾਈਡ ਲੈਸ ਹੋਏਗੀ। ਇਹ ਵਾਲੇ Suit ਵੀ ਹੈਂਡ ਵਰਕ ਦੇ ਹੋਣਗੇ, ਟੈਬੀ ਸਿਲਕ ਦਾ Suit ਰਹੇਗਾ, ਕੰਟਰਾਸਟ ਮੈਚਿੰਗ ਬਾਟਮ ਰਹੇਗੀ, ਔਰਗੈਂਜ਼ਾ ਦਾ ਦੁਪੱਟਾ ਰਹੇਗਾ ਤੇ ਫੋਰ ਸਾਈਡ ਲੈਸ ਹੋਏਗੀ। ਇਹ ਵਾਲੇ Suit ਪਿਓਰ ਔਰਗੈਂਜ਼ਾ ਦੇ ਹੋਣਗੇ, ਜ਼ਰੀ ਦਾ ਵਰਕ ਰਹੇਗਾ। ਇਹਨਾਂ ਨੂੰ ਤੁਸੀਂ ਪਰ ਮੀਟਰ ਅਕੋਰਡਿੰਗ ਸ਼ਰਟ ਦਾ ਫੈਬਰਿਕ ਲੈ ਸਕਦੇ ਹੋ ਜਾਂ ਪੂਰਾ ਆਲ ਓਵਰ Suit ਲੈ।